ਚੌਵੀ ਸਾਲ ਹੋ ਗਏ।
ਆਪਾਂ ਗੱਲ ਆਪਾਂ ਕੀ ਗੱਲ ਕਰਦੇ ਸੀਗੇ ਜੀ?
ਦੁਨੀਆ ਸੋਸ਼ਲ ਮੀਡੀਆ ਤੇ ਜੰਮ ਹੋਵੇ।
ਆਪਾਂ ਤਾਂ ਹੀ ਆਪਾਂ ਗੱਲਾਂ ਨਹੀਂ ਕਰਦੇ ਹੁੰਦੇ।
ਕਿੰਨੇ ਸਾਲਾਂ ਬਾਅਦ ਮਿਲਿਆ? ਹਾਂ, ਚੌਵੀ ਸਾਲ ਹੋਏ। ਲੱਗਦਾ ਕੱਲ੍ਹ ਦੀਆਂ ਗੱਲਾਂ ਨੇ।
ਪਤਾ ਲੱਗ ਗਿਆ ਸੀ ਘਰ ਦਾ ਤਾਂ ਤੂੰ ਤਾਂ ਤੂੰ ਐ ਐ-
ਪਹਿਲਾਂ ਪਿਛਲੀ ਗਲੀ 'ਚ ਮੁੜ ਗਿਆ ਸੀਗਾ ਜੀ, ਮੈਨੂੰ ਇੰਨਾ ਯਾਦ ਸੀ, ਮੈਂ ਕਿਹਾ ਭਰੋਟਾ ਸੀਗਾ ਗੇਟ ਦੇ ਮੂਹਰੇ ਜੀ।
ਅੱਛਾ ਅੱਛਾ, ਹਾਂਜੀ, ਇੱਧਰ ਹੋ ਜਾਓ, ਰਾਈਟ ਹੈਂਡ।
ਕਿੰਨੇ ਸਾਲ ਬਾਅਦ
ਪਰਦੇਸਾਂ ਦੇ ਕੰਮ।
ਦੇਖਦਾ ਮੈਂ ਚੋ ਚੜ੍ਹਦਾ ਵੀ ਸਾਡੇ ਨਾਨਕੇ ਹਲੇ ਕਾਇਮ ਨੇ।
ਮਾਮੇ ਚਲੇ ਗਏ ਸਾਰੇ। ਮੈਂ ਮਾਮੇ ਸਾਰੇ ਚਲੇ ਗਏ।
ਹਾਂ ਹਾਂ, ਮੈਂ ਬਸ ਏਦਾਂ ਹੀ ਹੈ, ਕੀ ਕਰੀਏ।
ਇਹ ਤਾਂ ਹੈ।
ਹੂੰ। ਮੈਂ ਕਿਹਾ ਕੋਈ ਮੈਂ ਕਿਹਾ ਹੁਣ ਹੁਣ ਵੀ ਮੈਂ ਕਿਹਾ ਮਾਨੇ ਮੈਂ ਮਾਨੇ ਮੈਂ ਮਾਨੇ ਪਿੱਛੇ ਆ।
ਪੁੱਛਿਆ ਸੀਗਾ ਇਹਨਾਂ ਨੇ ਵੀ ਬਈ ਮਾਮੀ ਕਿੱਥੇ ਆ, ਅਸੀਂ ਕਿਹਾ ਵੀ ਉਰੇ ਆਈ ਹੋਈ ਆ ਸਾਡੇ ਕੋਲ ਆ।
ਵੀ ਇਹ ਦਵਾਈ ਉਹਨਾਂ ਕੋਲ ਵੀ ਕਿਸੇ ਤਾਂ ਨਹੀਂ ਸੀਗਾ ਮੈਂ ਕਿਹਾ ਵਧੀਆ ਮਾਨ।
ਆਹੋ, ਮਾਨ ਨੂੰ ਮਿਲ ਕੇ ਆਊਗਾ ਤੂੰ।
ਮੈਂ ਕਿਹਾ ਬਥੇਰੇ ਕੀ ਹੋਇਆ।
ਸਹੀ ਗੱਲ ਆ। ਕੋਈ ਤਾਂ ਹੈਗਾ, ਚਲੋ ਹਾਂ।
ਚਲੋ ਠੀਕ ਹੈ, ਓਕੇ ਮੰਮੀ।
ਹਾਂ,
ਹਾਂ ਪੁੱਤ, ਚੰਗਾ ਵੀ ਮਿਲਣਾ ਨਹੀਂ ਮੈਨੂੰ।
ਨਿਆਣਿਆਂ ਦੀ ਬੇਬੇ ਹੋਊਗੀ, ਨਿਆਣੇ ਨਿਆਣੇ ਨਹੀਂ ਹੋਣੇ। ਜਪਨਮ ਸ਼ਾਇਦ ਆ ਜਾਵੇ, ਜਪਨਮ ਆ ਗਿਆ ਤਾਂ ਆ ਜਾਊਗਾ ਬੇਟਾ।
ਹਾਂ, ਜ਼ਿਆਦਾ ਛੋਟਾ ਸੀ ਜਮਾ ਹੀ।
ਛੋਟਾ ਵਾ ਉਹ, ਹੁਣ ਵੀ ਉਵੇਂ ਹੀ ਕਰਦਾ ਉਹ। ਬਹੁਤ ਸਿਆਣਾ
ਅੱਛਾ,
ਹੋਰ ਕੁਛ
ਸਾਰਿਆਂ ਦੇ,
ਹਾਂ,
ਕੁਛ ਹੋਰ ਭੁੱਲ ਭੁਲੇਖਾ?
ਉਹ ਸਾਰੇ ਨਿਆਣੇ ਬਹਿੰਦੇ ਸਾਰੇ ਤੇ ਕਿੱਥੇ ਹੋ।
ਬੀਬੀ ਬੀਬੀ ਨੂੰ ਤਾਂ ਐ ਹੋ ਗਈ ਜੀ। ਉਹ ਤਾਂ ਦੇਖੋ, ਮੈਂ ਵੀ ਕਹੀ ਜਾਨੀ ਵੀ ਕੁਛ ਭੁੱਲਦੀ ਆ ਮੈਂ।
ਇਹ ਵੀ ਇੰਨਾ ਕੁ ਬਣ।
ਹਾਂ ਹਾਂ
ਦੇਖ ਲਓ, ਦੇਖ।
ਹਾਂ,
ਹਾਂ, ਇੱਥੇ ਇੱਧਰ ਬਣਾ ਬਣਾ ਲਿਆ ਹੈ।
ਹਾਂ, ਇਹ ਬਣਾਉਣਾ ਸ਼ੁਰੂ ਕਰਤਾ
ਇਹ ਗੱਡੀ ਲਈ ਹੈ ਵੀਰ ਜੀ।
ਅੱਛਾ ਅੱਛਾ ਅੱਛਾ, ਉਹ ਰਾਜ
ਆਹੋ, ਗੱਡੀ ਲਈ, ਪਿੱਛੇ ਗੱਡੀ ਲਈ ਬਣਾਤਾ। ਉਹ ਅੰਦਰ ਬੰਦ ਕਰ ਜਿਆ ਕਰਾਂਗੇ।
ਇਹ ਇੱਧਰ ਨੂੰ ਗੇਟ ਰੱਖਣਾ ਤੂੰ, ਇੱਧਰ ਨੂੰ ਗੇਟ ਹੋਣਾ।
ਹੈ। ਇੱਧਰ ਨੂੰ ਇੱਕ ਰੱਖਿਆ ਹੈਗਾ, ਪਰ ਹਜੇ ਬੰਦ ਕਰ ਦੇਣਾ।
ਅੱਛਾ ਅੱਛਾ, ਹਾਂ
ਅੰਦਰ ਹੋ ਕੇ ਦੇਖ ਲਓ,
ਇੱਧਰ ਨੂੰ ਆਪਾਂ ਨੇ ਨਾ ਹੋਰ ਕਮਰੇ ਕਮਰੇ ਜਿਹੜੇ ਕੋਠੀ ਤੇ
ਅੰਦਰ ਦਿਖਾ ਦਿਓ ਵੀਰ ਜੀ ਨੂੰ ਕਿੱਡਾ ਕਮਰਾ, ਗੱਡੀ ਵਾਲਾ ਕਮਰਾ ਬਣਾ ਲਿਆ ਇਹ।
ਚੱਲ ਭਾਈ ਦਿਖਾਓ, ਮੈਂ ਤਾਂ ਹੁਣ ਬੈਣੀ ਹੋ।
ਇੱਥੇ ਕਰਦੇ ਆ। ਗੱਡੀ ਲੈਣ ਮੈਂ ਉਹਨਾਂ ਚਿਰ ਨਹੀਂ ਲੈਣੀ ਜਿੰਨਾ ਚਿਰ ਅੰਦਰ ਖੜਦੀ ਨਾ ਹੋਵੇ, ਕਿਉਂਕਿ ਇਹ ਕਿਤੇ ਖੜਾ ਕੇ ਜਾਣੀ।
ਹਾਂ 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 ਹਾਂ, ਨਹੀਂ ਵਧੀਆ, ਖਰਾਬ ਹੋ ਜਾਂਦੀ ਨੇ।
ਹਾਂ, ਫਿਰ ਗੱਡੀ ਵੀ ਖਰਾਬ ਹੋ ਜਾਂਦੀ ਹੈ।
ਹਾਂ
ਫਿਰ ਜਦ ਜਾਣਾ ਹੁੰਦਾ, ਬਾਹਰ ਜਾਣਾ ਨਿਆਣਿਆਂ ਕੋ, ਫਿਰ ਅੰਦਰ ਚੀਜ਼ ਖੜਦੀ ਹੋਊ।
ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਿਊਟੀਫੁਲ।
ਉਹ ਲਪਾਈ ਵਾਲਾ
ਇਹ ਤਾਂ ਇਹਦੇ ਲੈਂਟਰ ਪੈ ਗਿਆ ਇਹ।
ਤੇਜਿੰਦਰ, ਆ ਜਾ ਉਰੇ ਨੂੰ।
ਹਾਂ
ਲੈਂਟਰ ਪਰਸੋਂ ਹੀ ਖੋਲਿਆ ਉਹਨੇ।
ਪਰਸੋਂ ਕੇ ਖੋਲਿਆ, ਹੁਣ ਆਉਣਾ, ਲਪਾਈ ਲਪੂਈ ਕਰਨਗੇ ਫਿਰ ਵੀਰ ਜੀ।
ਹਾਂ,
ਉਹ ਢਾਹ ਕੇ ਆਪਾਂ ਇਧਰੋਂ ਬਣਾ ਲਾਂਗੇ ਜੇ, ਹੈਨਾ?
ਨਹੀਂ ਨਹੀਂ, ਉਧਰੋਂ ਤਾਂ ਬਣਨਾ ਨਹੀਂ, ਬਣਨਾ ਤਾਂ ਆ ਜਿਹੜਾ ਇਹਦੇ ਨਾਲ ਹੀ ਅਟੈਚ ਹੋਣਾ।
ਨਹੀਂ ਫਿਰ
ਹਾਂ ਹਾਂ, ਇਹ ਤਾਂ ਬਥੇਰੀ ਬਥੇਰੀ ਜਗ੍ਹਾ, ਥੋੜੀ ਜਗ੍ਹਾ ਤੇ।
ਹਾਂ, ਉਹ ਇੰਨਾ ਵੀ ਵੱਡਾ ਇੰਨਾ ਵੀ ਬੜਾ ਨਹੀਂ ਪਾਉਣਾ ਹੈਗਾ ਪੁੱਤ, ਝਾੜੂ ਪੈਂਗਰ ਇਹਦੇ ਵੀ ਲੱਗਦਾ
ਤੁਸੀਂ ਦੇਖ ਲਿਓ ਹੈ ਵੀਰ ਜੀ, ਜਿਹੜਾ ਗੱਡੀ ਵਾਲਾ ਕਮਰਾ ਹੋ ਜਾਊਗਾ ਜਿੱਥੇ ਆਪਾਂ ਬੈਠੇ ਸੀਗੇ, ਆਹ ਕੋਠੀ ਦੇ ਨਾਲ ਅਟੈਚ ਹੋ ਜਾਣਾ।
ਹਾਂ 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 ਹਾਂ
ਆ, ਇੱਕ ਨੇ ਨਾਲ ਹੀ ਅਟੈਚ ਹੋ ਜਾਣਾ ਸਾਰਾ ਕੁਝ, ਜਿਹੜਾ ਪੋਰਚ ਬਣ ਗਿਆ ਨਾਲੇ।
ਉਹ ਉਹ ਵੀ ਵਧੀਆ, ਉਹ ਵਾਸ਼ਿੰਗ ਕੱਢ ਕੇ ਵਿੱਚੋਂ।
ਆਓ ਜਿਹੜਾ ਸਾਹਮਣੇ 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 ਲਿਆ ਹੈ ਪੁੱਤ, ਉਹ ਦੇਖ ਕਿੱਡਾ ਇਹਨਾਂ
ਹਾਂ, ਉਹ ਇੰਨਾ ਕੁ ਕਮਰਾ ਰੱਖ ਲਾਂਗੇ ਅਸੀਂ ਬਾਅਦ ਚ।
ਹਾਂ ਹਾਂ ਹਾਂ
ਦਾ ਉੱਥੇ ਪਾਰਕ।
ਉਹ ਵੀ ਦਿਖਾ ਲਿਓ ਵੀਰ ਜੀ ਨੂੰ ਉਧਰ।
ਹਾਂ, ਦਿਖਾਓ ਚਲੋ, ਮੈਂ ਤੁਹਾਨੂੰ ਜਾ ਜਾਣਾ, ਤੁਸੀਂ ਦਿਖਾ ਲਓ।
ਖੁੱਲਾ ਖੁੱਲਾ,
ਹਾਂ, ਖੁੱਲ੍ਹਾ ਹੀ।
ਚਾਬੀ ਚੱਕ ਲਿਓ। ਆ ਫੇਰ ਪਤਾ ਨਹੀਂ ਚੌਵੀ ਸਾਲ ਬਾਅਦ ਮਿਲਣਾ। ਮੈਂ ਆਪਣਾ ਫੋਨ ਚੱਕ ਲਿਆ ਮਾੜਾ ਜਿਹਾ, ਮੇਰਾ ਫੋਨ ਦੇਖਿਓ।
ਉੱਧਰ ਬਾਹਰ ਬੈਠੇ ਸੀ, ਉੱਪਰ ਇੱਥੇ ਦੇਖੀ ਜਾਂਦਾ ਸਾਨੂੰ ਸਾਨੂੰ ਫੋਨ ਘੱਟ ਕਰਦਾ, ਉਹ ਕਹਿੰਦਾ ਮੈਂ ਦੇਖ ਲੈਂਦਾ ਤੁਸੀਂ ਫਿਰ।
ਥਾਂ ਤਾਂ ਵੀਰ ਜੀ ਆਪਣੇ ਕੋਲ ਬਹੁਤ ਆ, ਹੁਣ ਇੱਕ ਜਵਾਕ ਆ।
ਬਹੁਤ
ਚੱਲ
ਹਾਂ, ਆ ਜਿਵੇਂ ਵੀਡੀਓ ਖਾਲੀ ਪਿਆ ਫਿਰ।
ਹੈ ਆਹ ਉਹ ਉਧਰ ਵੇਚਤਾ ਆਪਾਂ ਨੇ, ਪਿੱਛੇ ਵੀ ਆਪਣਾ ਸੀ।
ਆਹ ਬਥੇਰੀ ਜਗ੍ਹਾ ਹੁਣ ਜਿੱਥੇ ਇੱਥੇ ਕੋਠੀ ਦਾ ਇੱਥੇ ਪਰ ਜਾਏ, ਕੋਠੀ ਦੇ ਇੱਥੇ ਪਰ ਇੱਥੇ ਬਥੇਰੀ ਜਗ੍ਹਾ, ਥੋੜੀ
ਹੂੰ
ਇਹ ਚੌਰਸ ਹੈ ਇੱਧਰ ਆਇਆ ਨਾ ਥੋੜਾ ਗੇੜ
ਜਗ੍ਹਾ।
ਨਹੀਂ, ਗੱਡੀ ਨਹੀਂ ਆਉਂਦੀ ਵੀਰ ਜੀ ਉਰੇ।
ਹੋਇਆ ਗੱਡੀ ਦਾ।
ਹੂੰ ਸਬਜ਼ੀ ਨੂੰ ਠੀਕ ਆ, ਆਪਾਂ ਨੂੰ ਹੁਣ ਘਰ ਦੀਆਂ ਤਾਜ਼ੀ।
ਤੇ ਇੱਧਰ ਅਸੀਂ ਸਬਜ਼ੀ ਸੁਬਜ਼ੀ, ਵਧੀਆ ਵਧੀਆ। ਪਵੀ ਕਹਿੰਦਾ ਇਹਦਾ ਉਹ ਕਰਕੇ ਗੱਭੇ ਉਹ ਬਣਾ ਕੇ ਫਿਰ ਪਾਰਕ ਪੂਰਕ ਬਣਾਊਗਾ।
ਚਾਹੇ ਨਾ ਝੋਪੜੀ, ਇਹ ਕਹਿੰਦਾ ਮੇਰੇ ਲਈ ਛੱਡੋ, ਮੈਂ ਝੋਪੜੀ ਝੋਪੜੀ
ਉਹ ਕਹਿੰਦਾ ਫਿਰ ਮੇਰੇ
ਨਹੀਂ, ਉਹ
ਬਣਾਉਣੀ ਹੈ ਇੱਥੇ।
ਨਿ
ਬਣਾਵਾਂਗੇ ਗਜੀਬੋ ਇੱਥੇ, ਗਜੀਬੋ, ਹਾਂ,
ਹਾਂ
ਉਹ ਕਹਿੰਦਾ ਫਿਰ ਨਿਆਣਿਆਂ ਨੂੰ ਘਾਹ ਲਾ ਕੇ ਵੀ ਇੰਨੇ ਇੱਥੇ ਖੇਲੀ ਜਾਇਆ ਕਰਨਗੇ।
ਗਜੀਬੋ ਬਣਾ ਕੇ ਆਏ ਹਾਂ। ਨਹੀਂ, ਵਧੀਆ ਵਧੀਆ, ਲੰਬੀ ਸੋਚ ਆ ਹੁਣ।
ਹਾਂ,
ਹਾਂ, ਉਹ ਕਹਿੰਦਾ ਇਹ ਤੁਸੀਂ ਨਹੀਂ ਬਣਾਉਣਾ, ਤੁਸੀਂ ਉਧਰ ਜੋ ਮਰਜ਼ੀ।
ਕਹਿੰਦਾ ਇਹਦਾ ਨਹੀਂ ਬਣਾਉਣਾ ਕੁਝ ਵੀ।
ਠੀਕ ਹੈ,
ਘਰ ਤਾਂ ਬੜਾ ਕਾਫੀ ਚੱਲ ਜਾਂਦਾ ਪਿੱਛੇ ਤੱਕ।
ਤੇ ਆਪਾਂ ਹੁਣ ਅੱਜ ਗੱਡੀ 'ਚ ਜਾਣਾ।
ਚਲੋ ਇੱਧਰ ਨੂੰ, ਅੰਦਰ ਨੂੰ। ਬੀਬੀ ਨੂੰ ਮਾੜਾ ਜਿਹਾ ਕਹਿ ਦੋ।
ਉਹ ਮਾਮੀ ਇਹ ਮਾਰੋ ਗਿਆ।
ਹਾਂ ਬੀਬੀ, ਚੱਲ ਅਸੀਂ ਆਉਨੇ ਆ। ਚੱਲ ਨਾਲ ਹੀਲੇ ਨਾਲ ਮੈਂ ਜਾਊਂ, ਮੈਨੂੰ ਤਾਂ ਬਹੁਤ ਸਾਲੇ ਹੋ ਗਿਆ ਉਹਨੂੰ ਕਹਿੰਦੀ ਨੂੰ।
ਹੂੰ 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 ਭਾਈ ਆਣੇ ਮੂਹਰੇ ਨਾ ਮੁੰਡਾ ਮੁੰਡਾ ਪਛਾਣ ਚ ਵੀ ਉਹਨੂੰ ਕਿੰਨਾ ਨਜ਼ਰ ਹੋ ਗਿਆ, ਛੋਟੇ ਛੋਟੇ ਹੁੰਦੇ ਸੀ ਆਪਾਂ ਜਦੋਂ ਖਿਲਾਇਆ ਹੋਣਾ।
ਮੁੰਡਾ ਹੈ ਨਹੀਂ ਉਰੇ। ਹਾਂ, ਕਹਿੰਦੀ ਮੈਂ ਖਿਲਾਇਆ ਹੋਇਆ,
ਇਹ ਆਏ ਆ, ਜੇ ਪਛਾਣ ਰੱਖੇ ਤਾਂ ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦਾ।
ਹਾਂ ਹਾਂ ਹਾਂ,
ਹੁਣ ਇਹ ਵੀ ਕੈਨੇਡਾ ਜਾਂਦੇ ਆਉਂਦੇ ਆ।
ਅੱਛਾ ਅੱਛਾ,
ਹਾਂ, ਬੇਟੀ ਹੈ ਇਹਨਾਂ ਦੀ, ਮੁੰਡਾ ਵੀ ਉੱਥੇ ਸੀ, ਹੁਣ ਆਇਆ ਹੋਇਆ।
ਠੀਕ।
ਕੱਲ ਮੈਨੂੰ ਗੱਡੀ ਦਿਖਾ ਕੇ ਆਇਆ।
ਆ ਮਿਲੋ।
ਕਾਲੇ ਨੇ ਫੋਨ ਨਹੀਂ ਕੀਤਾ।
ਨਾ ਨਾ, ਕਾਲੇ ਨੇ ਕਿੱਥੇ ਫੋਨ ਕੀਤਾ?
ਹਾਂ
ਨਾ, ਮੈਂ ਨਹੀਂ ਪਛਾਣਿਆ। ਗੋਦੀ ਚੱਕ ਚੱਕ ਕੇ ਖਿਲਾਇਆ ਹੋਇਆ, ਹੁਣ ਪਛਾਣਿਆ ਨਹੀਂ। ਜਦ ਤਾਂ ਰੌਲਾ ਪਾਉਂਦੇ ਹੁੰਦਾ ਹੈ ਵੀ ਹਾਂ ਪਾਲੋ ਲੰਘੀ, ਪਾਲੋ ਲੰਘੀ ਹੈ।
ਹੂੰ ਹਾਂ ਹਾਂ, ਇਹ ਹੋ ਜਾਂਦਾ ਸਾਹਮਣੇ ਵਾਲਾ।
ਕਿਹੜੀ?
ਸਾਨਿਆ
ਅੱਛਾ ਅੱਛਾ, ਠੀਕ ਹੈ।
ਹੂੰ ਹੋਰ
ਹਾਂ, ਹੋਰ ਨਹੀਂ ਪਤਾ ਨਹੀਂ ਕਿੱਧਰ ਗਿਆ ਹੋਇਆ ਸੀ, ਕਿਆ ਪੁੱਛਦਾ।
ਕਹਿੰਦੇ ਮੈਂ ਖੰਨੇ ਆ, ਮੈਂ ਉਹਨੂੰ ਕੱਲ ਦੱਸਿਆ ਤਾਂ ਹੈਗਾ ਸੀ। ਸਤਿ ਸ਼੍ਰੀ ਅਕਾਲ ਭੈਣੇ।
ਹਾਂ, ਕਹਾਂ ਸੀ ਵੀ ਹਾਂ ਮੰਮੀ ਭੈਣ ਕਹੀਂ ਸੀ ਵੀ ਹਾਂ ਜੇ ਰਣਜੀਤ ਆਇਆ ਤਾਂ ਲੈ ਕੇ ਆਵਾਂਗੇ। ਮੈਂ ਗੇਟ ਖੋਲਦੀ ਹਾਂ।
ਮੈਂ ਕਿਹਾ ਭਾਈ ਹੁਣ ਕਿੰਨੀ ਵਾਰ ਤੂੰ ਕਿਹਾ।
ਹੁਣ ਮੈਂ ਆਉਂਦਾ ਅਸੀਂ ਨਾ ਅਸੀਂ ਜਾਣਾ ਆਪਾਂ ਫੋਟੋ ਫੋਟੋ ਨਾ ਚਾਹ ਪਾਣੀ ਪੀ ਕੇ ਆਏ ਤੁਹਾਨੂੰ ਪ੍ਰਸ਼ਾਦੇ ਛਕ ਕੇ।
ਹਾਂ ਹਾਂ, ਕੋਈ ਗੱਲ ਨਹੀਂ, ਚਾਹ ਪਾਣੀ। ਹਾਂ, ਚੱਲ ਗੱਲ ਵਾਸਤਾ ਕਰੀਏ ਫਿਰ ਕੋਈ
ਜਿੰਨੀ ਮਰਜ਼ੀ।
ਬੋਲਦੇ ਨਹੀਂ। ਆ ਗੇਟ ਖੋਲਦਾ ਡਰਾਇੰਗ ਰੂਮ ਦਾ ਤੁਸੀਂ।
ਦੇ ਕਾਲੇ ਨੇ ਫੋਨ ਨਹੀਂ ਕਰਿਆ ਹੈ ਨਾ।
ਨਾ ਨਾ, ਉਹ ਪਤਾ ਨਹੀਂ ਜਗਜੀਤ ਕਿੱਧਰ ਨੂੰ ਇੱਕ ਮਿੰਟ ਚ ਗਿਆ।
ਦੇ ਲੈ ਕੱਲ
ਆ ਜਾਓ ਕੋਈ।
ਮੈਂ ਜੇ ਪੁੱਛਦੀ ਰਹੀ ਹਾਂ ਵੀ ਕੀ ਗੱਲ ਮੰਮੀ ਆਇਆ ਆਇਆ, ਤੂੰ ਉਹਨੂੰ ਫੋਨ ਕਰਿਆ ਹੋਣਾ ਵੀ ਹੈਂ।
ਹੂੰ ਮੈਂ ਉਹਨੂੰ ਕਦੋਂ ਦਾ ਫੋਨ ਕਰਿਆ ਹੋਇਆ, ਮੈਂ ਕਿਹਾ ਵੀ ਇੱਧਰ ਨੂੰ ਆ ਜਾਓ। ਮੈਂ
ਉਹ ਗਿਆ ਵੀ ਇੱਧਰ ਨੂੰ ਹੈ ਹੈ ਪਤਾ ਨਹੀਂ। ਹਾਂ,
ਉਹ ਜਿੰਦਰ। ਹਾਂ, ਸੱਚੀ ਗੱਲ ਵੀਰ।
ਆ ਦੇਖੋ,
ਅੰਬ ਜੇ ਮਾਰ।
ਇਹਨਾਂ ਨੂੰ ਥੋੜੀ ਜਿਹੀ ਕੰਨ ਦੀ ਪ੍ਰੋਬਲਮ ਆ, ਮੇਰਾ ਥੋੜੀ ਜਿਹੀ ਡਾਊਨ ਹੋਈ।
ਹਾਂ
ਇਹ ਮੁੰਡਾ ਮੈਂ ਜਿਹੜਾ ਪਾਲਿਆ ਖਲਾ ਖਲਾ ਕੇ ਹੈ। ਹਾਂ, ਹੁਣ ਮੇਰੇ ਤੋਂ ਬੜਾ ਹੋ ਗਿਆ, ਹੁਣ ਮੈਨੂੰ ਚੱਕੇਗਾ ਵੀ ਨਹੀਂ ਕੋਈ ਨਹੀਂ।
ਹਾਂ ਹਾਂ
ਹੈਂ ਚੱਕੇਗਾ।
ਲੈ ਲੈ, ਹੋਰ ਕੀ।
ਹਾਂ, ਹੋਰ ਸੁਣਾ, ਤੇਰੀ ਫੈਮਿਲੀ ਦਾ ਕੀ ਹਾਲ ਹੈ?
ਹਾਂ, ਫੈਮਿਲੀ ਵਧੀਆ ਵਧੀਆ ਜੀ। ਹਾਂ, ਬੱਚੇ ਹੁਣ ਵੱਡੇ ਹੋ ਗਏ, ਤੁਹਾਨੂੰ ਪਤਾ ਵੀ ਹੁਣ ਅਸੀਂ
ਵਧੀਆ।
ਲੰਘ ਜਾਂਦੇ ਨੇ।
ਵੀ ਆਪਣੀ ਹੁਣ ਗਾਂਹ ਉਮਰ ਹੋ ਚਲੇ ਸੱਠ ਸਾਲ ਦੇ।
ਕੋਈ ਨਹੀਂ ਬਣੇ।
ਬੈਠ ਹੈਂ। ਹਾਂ,
ਹੂੰ।
ਬਹਿ ਜਾਓ, ਬਸ ਗੱਲਾਂ ਹੀ ਕਰ ਲਓ। ਚਾਹ ਪਾਣੀ ਪੀਤਾ ਹੋਇਆ?
ਕਿਆ ਬਣ ਦਿੱਤਾ ਹੈ?
ਚਾਹ ਪਾਣੀ ਪੀਤਾ ਹੋਇਆ?
ਹੂੰ, ਚਾਹ ਪਾਣੀ ਪੀਤਾ।
ਹਾਂ, ਠੀਕ ਹੈ।
ਅੱਛਾ, ਠੀਕ ਹੈ।
ਹਾਂ, ਥੋੜੀ ਸਿਹਤ ਕਿਵੇਂ ਰਹਿੰਦੀ ਹੈ?
ਸਿਹਤ ਠੀਕ ਹੈ ਰਣਜੀਤ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ।
ਹਾਂ। ਹੂੰ।
ਉਮਰ ਦੇ ਹਿਸਾਬ ਨਾਲ ਬਹੁਤ ਲੋਕਾਂ ਨੂੰ ਵਧੀਆ ਹਜੇ।
ਤੇ ਹਾਂ ਤੇ ਹਾਂ, ਚੱਲਦੇ ਆ ਵਧੀਆ ਸਿਹਤ ਜਿਹੜੀ ਉੱਥੇ ਆ ਕੇ ਅਹ, ਖੇਤੀ ਹੋ ਰਹੀ ਆ, ਉਹਦੇ ਨਾਲ ਪਤਾ ਲੱਗਦਾ ਵੀ ਕਿਵੇਂ ਸੀ ਹਲੇ।
ਕੰਮਕਾਰ ਆਪਣਾ ਆਪ ਕਰੀਦਾ, ਅੰਗ ਪੈਰ ਚੱਲਦੇ ਨੇ। ਹਾਂ, ਦੇਖ ਆਏ, ਕੱਟੇ ਆਏ ਛੇ ਮਹੀਨੇ।
ਹੂੰ ਹੂੰ ਅੱਛਾ, ਕਿੱਥੇ ਜਾਓ, ਕਿਹੜੇ ਸ਼ਹਿਰ 'ਚ?
ਗੁੱਡੀਆ ਮੇਰੀ ਉੱਥੇ ਹੀ ਹੈ ਬਰੈਂਪਟਨ।
ਅੱਛਾ, ਟੋਰਾਂਟੋ ਨੇ ਉਹ। ਹੂੰ, ਥੋੜ੍ਹਾ ਦੂਰ ਆ।
ਹਾਂ, ਅਸੀਂ ਛੇ ਮਹੀਨੇ ਕੱਟੇ ਆਏ। ਅਸੀਂ ਮੇਰਾ ਖਿਆਲ ਉੱਨੀ ਸਾਲ ਚ ਗਏ ਸੀ।
ਹੂੰ ਹੂੰ।
ਚਲੋ, ਇਹ ਕਾਕਾ ਵੀ ਆਪਣਾ ਛੇ ਸਾਢੇ ਛੇ ਸਾਲ ਕੱਟ ਕੇ ਉੱਥੋਂ ਹੀ ਆਇਆ।
ਅੱਛਾ, ਆਪਣੇ ਮਾਸ- ਮਾਮਾ ਜੀ ਵੀ ਬਾਕੀ ਠੀਕ ਨੇ ਸਾਰੇ ਪਿੰਡ ਪਿੰਡ?
ਹਾਂ, ਠੀਕ ਨੇ, ਸਭ ਠੀਕ ਨੇ ਆਪਣੇ ਆਪਣੇ।
ਹਾਂ, ਮੈਂ ਤਾਂ ਹੁਣ ਬਹੁਤ ਚਿਰ ਹੋ ਗਿਆ ਗਿਆ ਸੀ ਉਦੋਂ ਮੈਂ ਦੋ ਹਜ਼ਾਰ ਅਠਾਰਾਂ 'ਚ।
ਜਦੋਂ ਤੇਰਾ ਨਰੰਗ ਮਾਮਾ ਪੂਰਾ ਹੋਇਆ, ਆਪਾਂ ਭੱਜ ਨੱਠ ਚ ਉਦੋਂ ਮਿਲੇ ਸੀ।
ਹਾਂ ਜੀ, ਹਾਂ। ਉਦੋਂ ਮਿਲਿਆ ਸੀਗਾ, ਉਦੋਂ ਬੀਬੀ ਵੀ ਉਦੋਂ ਹਲੇ ਮਹੀਨਾ ਹੀ ਹੋਇਆ ਸੀਗਾ।
ਹਾਂ
ਮੈਂ ਫੁੱਲ ਹੀ ਲੱਗਿਆ ਸੀ ਬੀਬੀ ਦੇ।
ਹਾਂ
ਬੀਬੀ ਉਸ ਮਹੀਨੇ ਦੋ ਮਹੀਨੇ ਬਾਅਦ ਪੂਰਾ ਹੋ ਗਿਆ ਵੀ।
ਹਾਂ। ਹੂੰ।
ਹਾਂ। ਉਦੋਂ ਮਿਲੇ ਸੀਗੇ, ਹਾਂ ਉਦੋਂ, ਹਾਂ ਜੀ, ਹਾਂ।
ਹੋਰ ਹਾਂ, ਉਦੋਂ ਜਰਾ ਕੇ ਮਿਲੇ ਸੀ, ਮੈਨੂੰ ਪਤਾ ਲੱਗਿਆ ਰਣਜੀਤ ਹੈ।
ਹਾਂ ਜੀ, ਹਾਂ
ਮੈਂ ਕਿਹਾ ਜ਼ਰੂਰ ਮਿਲਣਾ ਮਾੜਾ ਜਿਹਾ।
ਹਾਂ ਹਾਂ।
ਹੁਣ ਵੀ ਮੈਂ ਗੁਰਜੀਤ ਨੂੰ ਬਹੁਤ ਦਿਨਾਂ ਦਾ ਕਿਹਾ ਹੋਇਆ, ਜਿਹੜੇ ਮੈਂ ਦੱਸਿਆ ਕਹਿੰਦੀ ਰਣਜੀਤ ਆਇਆ ਹੋਇਆ।
ਮੈਂ ਕੱਲ੍ਹ ਦੇ ਸੁਨੇਹਾ ਦਿੱਤਾ ਵੀ ਹਾਂ ਮਿਲ ਕੇ ਆਉਣਾ। ਮੈਂ ਕਿਹਾ ਕੋਈ ਗੱਲ ਨਹੀਂ, ਭੈਣ ਨੂੰ ਮਿਲਾਂਗੇ ਜ਼ਰੂਰ ਆਵਾਂਗੇ।
ਮੈਂ ਕਿਹਾ ਦੇਖੀ ਮੈਨੂੰ ਜ਼ਰੂਰ ਮਿਲਾਈ।
ਹੂੰ ਹੂੰ।
ਇਹ ਤਾਂ ਬਹੁਤ
ਮੈਂ ਵੀ ਜਿਵੇਂ ਮੈਂ ਕਿਹਾ ਦਸ ਮਿੰਟ ਮਿਲ ਗਿਆ ਵੀ ਭੈਣ, ਮੈਂ ਕਿਹਾ ਵੀ ਵੀ ਜ਼ਰੂਰ ਜਾਣਾ।
ਹਾਂ ਹਾਂ।
ਕਿੰਨੀ ਦੇਰ ਹੋਈ ਆਏ ਨੂੰ?
ਹੁਣ ਤਾਂ ਆਪਾਂ ਹਾਂ ਸੀ। ਹੂੰ।
ਨਹੀਂ, ਮੈਂ ਦੇ ਦਿੰਦੀ ਹਾਂ, ਕੋਈ ਨਾ ਵੀਰ ਜੀ, ਜੇ ਨਹੀਂ ਹੁੰਦਾ ਹੈਗਾ।
ਹੈਗਾ ਹੈਗਾ, ਉਹ ਦੇਖ ਲਿਆ।
ਹਾਂ।
ਚੁਰੰਜਾ ਚਾਰ ਸਤਾਨਵੇਂ। ਹਾਂਜੀ ਹਾਂ।
ਮੇਰੇ ਕੋਲ ਬੀਜੇ ਨੇ ਨਹੀਂ ਕੁਛ ਨਹੀਂ, ਮੇਰਾ ਸਾਰਾ ਕੋਠਾ ਬਾਹਰ। ਮੈਂ ਤਾਂ ਕੋਈ ਜਗ੍ਹਾ ਨਹੀਂ ਖਾਲੀ, ਕੋਈ ਜਗ੍ਹਾ ਨਹੀਂ ਖਾਲੀ ਛੱਡੀ। ਉਹਦਾ ਕੋਠਾ ਤੱਕ ਕਮਰੇ ਰੱਖੇ ਹੋਏ ਨੇ। ਸਾਰਾ ਬੂਟੇ ਅਮਰੂਦਾਂ ਦਾ, ਕਿੰਨੂ ਦਾ, ਸੰਤਰਿਆਂ ਦਾ, ਹਾਂ, ਤੋਰੀਆਂ ਘੀਆ।
ਆ ਗਿਆ।
ਹੂੰ, ਚਲੋ।
ਜੀ ਤਾਂ ਕਰਦਾ ਨਹੀਂ ਐ ਵੀ ਬਿਨਾਂ ਖਾਧੇ ਪੀਤੇ ਤੁਹਾਨੂੰ ਮੈਂ ਤੋਰਦੀ ਆ।
ਨਹੀਂ ਨਾ, ਰੱਜੇ ਪਏ ਹੁਣ ਤਾਂ।
ਹਾਂ,
ਕੋਈ ਨਹੀਂ,
ਰੋਟੀ ਬਣਾਈ ਹੋਈ ਸੀ ਉਧਰ ਭੈਣੇ, ਰੋਟੀ ਬਣਾਈ
ਹੈਂ,
ਰੋਟੀ ਬਣਾਈ ਅਸੀਂ ਕਿਹਾ ਸੀ
ਹੋਈ ਸੀ।
ਬਸ
ਪਹਿਲਾਂ ਵੀ ਭਾਈ ਤੋਂ ਖਾ ਕੇ ਜਾਵਾਂਗੇ।
ਹਾਂ, ਉਹੀ ਤਾਂ।
ਹਾਂ, ਕੋਈ ਨਹੀਂ, ਠੀਕ ਹੈ।
ਹੈਂ। ਹਾਂ, ਬਹੁਤ ਯਾਦ ਕਰਦੀ ਰਹਿੰਦੀ ਆ। ਹੂੰ।
ਹਾਂ, ਨਹੀਂ ਉਹ ਜ਼ਿਆਦਾ ਤਾਂ ਫਿਰ ਆਉਂਦੀ ਹੈ ਜੀ ਤਾਂ ਅਸੀਂ ਵੀ।
ਹਾਂ, ਬਲਵੀਰ ਤੇ ਜੀਤ ਨੂੰ ਜ਼ਰੂਰ ਕਹੀਂ ਵੀ ਹਾਂ ਪਾਲੋ ਯਾਦ ਬਹੁਤ ਕਰਦੀ ਸੀ ਬਲਵੀਰ ਔਰ ਮੈਂ, ਜੀਤ ਔਰ ਮੈਂ ਤਾਂ ਇੱਕ ਡਿਜ਼ਾਈਨ ਤੈਨੂੰ ਦਿਖਾਊਂ, ਸਰਾਣਾ ਜੇ ਮੇਰੇ ਕੋਲ ਪਿਆ, ਚਾਦਰ ਪਿਆ ਸੀ, ਇਕੱਠੀਆਂ ਨੇ ਕਢਾਈ ਕਰੀ।
ਹਾਂ ਹਾਂ ਹਾਂ।
ਅੱਛਾ।
ਦੇਖ ਲੈਂਦੀਆਂ, ਯਾਦ ਕਰ ਲੈਂਦੀਆਂ। ਹੈਂ, ਕੀ ਕਰੀਏ।
ਹਾਂ,
ਬਸ ਜੀ, ਹਾਂ, ਜ਼ਿਆਦਾ ਹੀ ਨਾ ਹੁਣ।
ਹਾਂ ਹਾਂ, ਯਾਦਾਂ ਹੀ ਆ।
ਬਸ ਜ਼ਿਆਦਾ ਹੀ ਨੇ।
ਚੰਗਾ ਚੰਗਾ ਭੈਣ।
ਹੂੰ।
ਚੰਗਾ ਵੀਰ, ਹੂੰ, ਸਤਿ ਸ੍ਰੀ ਅਕਾਲ। ਹਾਂ ਹਾਂ ਹਾਂ, ਚੰਗਾ।
ਓਹ
ਨਹੀਂ, ਇਹ ਸ਼ਗਨ ਤਾਂ ਮੈਂ ਦੇਣਾ ਹੀ ਹੈ।
ਲੈ
ਹੈ ਨਾ।
ਓਹੋ।
ਏ ਹੈਲੋ, ਗੱਲ ਸੁਣੋ।
ਇਹ ਕਿੱਥੇ ਸੀ?
ਆ ਦੇਖ, ਆ ਮੇਰਾ ਮੁੰਡਾ, ਦੇਖ ਆ ਦੇਖੋ, ਮੇਰਾ ਭਾਈ ਆਇਆ। ਕਰ ਲੈ, ਮੇਰੇ ਭਾਈ ਨਾਲ ਫੋਟੋ ਕਰਾ ਲਾ।
ਓਏ, ਤੈਨੂੰ ਕੱਦਾ ਸੁਨੇਹਾ ਦਿੱਤਾ ਹੋਇਆ ਮੈਂ?
ਹੈਂ, ਮਾਮਾ ਤੇਰਾ ਤਾਂ ਹੈਂ।
ਇਹ ਮੈਂ ਮੈਂ ਵੀ ਗਿਆ ਹੋਇਆ।
ਹਾਂ, ਕਰਾ।
ਮੈਂ ਕਿਹਾ ਕਦੋਂ ਦਾ ਸੁਨੇਹਾ ਦਿੱਤਾ ਹੋਇਆ, ਪਤਾ ਕਿਆ।
ਇੱਧਰ ਦੇਖੋ। ਹੂੰ।
ਮੈਂ ਗਿਆ ਹੋਇਆ ਸੀ ਗਈ ਤੇ ਮੈਂ ਚਲੇ ਗਿਆ।
ਆ ਦੇਖ ਲੈ, ਇਹਨੂੰ ਗੋਦੀ ਚੱਕ ਚੱਕ ਕੇ ਖੜਾਇਆ, ਪਾਲੋ ਲੰਘ ਗਈ, ਪਾਲੋ ਲੰਘ ਗਈ।
ਦੇਖ ਲੈ।
ਹੈ ਭੋਲੇ ਨੂੰ ਯਾਦ ਕਰਨਗੇ ਹੈਂ, ਕੀ ਕਰਿਆ ਯਾਰ ਹੈਂ।
ਸਾਰੇ ਹਾਂ ਹਾਂ ਸਾਰੇ
ਹਾਂ ਬਸ।
ਨਹੀਂ ਲੰਘੀ ਜਾਂਦੀ ਹੈ ਜ਼ਿੰਦਗੀ।
ਹੈਂ, ਹਾਂ, ਇਹ ਵੈਨਕੂਵਰ ਚ ਰਹਿੰਦੇ ਨੇ, ਛਿਆਸੀ ਸਾਲ ਦਾ ਗਿਆ ਹੋਇਆ।
ਹੂੰ। ਠੀਕ ਹੈ,
ਠੀਕ ਹੈ ਨਾ?
ਚਲੋ ਠੀਕ ਹੈ ਫਿਰ ਮਿਲਦੇ ਹਾਂ।
ਹਾਂਜੀ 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 ਹਾਂਜੀ।
ਹਾਂ, ਚੰਗਾ ਹੈਂ। ਹਾਂ, ਵਾਹਿਗੁਰੂ ਲੰਮੀ ਉਮਰ ਰੱਖੂ ਸਾਡੀ ਵੀ, ਆਪਾਂ ਫੇਰ ਕਦੇ ਮਿਲਾਂਗੇ।
ਮੈਂ ਲੈ ਮਿਲਾਂਗੇ ਜ਼ਰੂਰ।
ਹੈਂ, ਹਾਂ ਇੱਛਾ ਆਇਆ ਫਿਰ।
ਹੁਣ ਤਾਂ ਜੇ ਹੋ ਸਕਦਾ ਅਗਲੇ ਸਾਲ ਗੇੜਾ ਲੱਗ ਜਵੇ, ਐਤਕੀ ਬਾਈ ਹੋ ਜਵੇ।
ਚੰਗਾ ਚੰਗਾ ਚੰਗਾ। ਹਾਂ, ਅਗਲੇ ਸਾਲ ਗੇੜਾ ਲੱਗਿਆ ਫੇਰ ਮਿਲਾਂਗੇ।
ਹਾਂ,
ਠੀਕ ਆ ਭਾਈ।
ਲਾਇਆ ਕਰੋ ਵੀਰ ਜੀ ਚਾਹੇ।
ਠੀਕ ਹੈ ਜੀ।
ਹਾਂ,
ਨਹੀਂ ਹੁਣ ਮੈਂ ਸੋਚਿਆ ਵੀ ਹੁਣ ਫਰਵਰੀ ਵਿੱਚ ਸਾਡੇ ਨਾ ਫੰਕਸ਼ਨ ਜਿਹੜਾ ਹੁੰਦਾ ਯੂਨੀਵਰਸਿਟੀ 'ਚ, ਇਹ ਹੁੰਦਾ ਫਰਵਰੀ 'ਚ।
ਹਾਂ ਹਾਂ, ਤਾਂ ਹੀ ਕਹਿੰਦੀ ਹਾਂ। ਹੂੰ ਹਾਂ,
ਠੀਕ ਆ,
ਹੁਣ ਫਰਵਰੀ ਆਈ ਜਾਵੇ, ਉੱਥੋਂ ਕੰਮ ਉਧਰ ਗੱਲ। ਹੁਣ ਕੀ ਕਰੀਏ, ਗਾਹਾਂ ਤਾਂ
ਠੀਕ
ਬਸ ਠੀਕ ਹੈ।
ਕਰੀਏ ਨਿਆਣੇ ਆਪਣੇ।
ਆ, ਠੀਕ ਆ।
ਚਲੋ
ਹਾਂ, ਨਾ ਨਾ, ਠੀਕ।
ਠੀਕ ਹੈ, ਠੀਕ ਹੈ ਭਾਈ, ਓਕੇ ਓਕੇ ਸਰ।
ਠੀਕ ਹੈ, ਇਸ ਤਾਂ ਫਿਰ ਆਪਣਾ ਲੰਘ ਜਾਂਗੇ ਹਨਾ। ਹਾਂ, ਮਿਲੋ ਭਾਈ ਵੀਰ ਜੀ ਨੂੰ।
ਠੀਕ ਹੈ,
ਅੱਛਾ,
ਠੀਕ ਹੈ, ਬੜਾ ਵਧੀਆ ਲੱਗਿਆ ਤੁਹਾਨੂੰ।
ਹਾਂ,
ਚੰਗਾ ਭੈਣ,
ਚੰਗਾ। ਹਾਂ, ਜੀ ਨਹੀਂ ਕਰਦਾ ਹੈ ਜਾਣ ਨੂੰ, ਜੀ ਨਹੀਂ ਕਰਦਾ ਰਹਿਣਾ
ਸਹੀ ਗੱਲ ਆ ਹਨਾ ਫੇ।
ਜਾਣ ਨੂੰ ਜੀ ਨਹੀਂ ਕਰਦਾ, ਉਹ ਕੰਮ ਬਹੁਤ ਨੇ, ਕੰਮ ਬਹੁਤ ਨੇ।
ਅੱਜ ਸਾਡੇ ਕੋਲ ਹੈ।
ਹਾਂ,
ਦੋ ਭੈਣਾਂ ਤੇਰੀਆਂ, ਤੂੰ ਸਾਡੇ ਕੋਲ ਰਹਿ ਅੱਜ।
ਨਾ ਤਾਂ ਹੀ ਤਾਂ ਜੀ ਨਹੀਂ ਕਰਦਾ ਜੇ ਦੋ ਭੈਣਾਂ ਇਕੱਠੀਆਂ।
ਹੈਂ, ਅਸੀਂ ਯਾਰ ਬਣਾਏ, ਅਸੀਂ ਯਾਰ ਬਣਾਏ ਚੱਜਦੇ ਨਹੀਂ ਸੀਗੇ ਹੈਂ,
ਹਾਂ, ਤਾਂ ਹੀ ਕਹਿੰਦੇ ਆ, ਉਹੀ ਤਾਂ ਹੈ।
ਹਾਂ ਹਾਂ
ਭੱਟੀਆਂ ਦੇ ਦੋ ਤੇ ਇਹੋ ਜਿਹੀ ਨੇ ਯਾਰ ਕੌੜੀ ਦੇ। ਹਾਂ, ਚੰਗਾ।
ਹਾਂ, ਚਲੋ ਠੀਕ ਹੈ, ਓਕੇ, ਸਤਿ ਸ਼੍ਰੀ
ਠੀਕ
ਹੈਂ,
ਅਕਾਲ।
ਆ, ਓਕੇ, ਸਤਿ ਸ਼੍ਰੀ ਅਕਾਲ।
ਸ਼ਿੰਦਰ ਮਾਸੀ ਨੂੰ ਵੀ ਕਹੀਂ ਕਾ ਪਾਲੋ ਯਾਦ ਕਰਦੀ ਸੀ।
ਹਾਂ ਹਾਂ, ਮੈਂ ਜਿੱਥੇ ਜਾਣਾ ਉਹ ਤਾਂ ਮਿਲਣਾ ਹੀ ਆ।
ਹਾਂ, ਕਹੀਂ ਜ਼ਰੂਰ।
ਚੱਲਿਓ, ਇੱਕ ਦਿਨ ਮਿਲ ਆਇਓ।
ਜਾਇਆ ਉੱਥੇ ਆਓ ਤਾਂ ਵਿਹਲੇ ਹੁੰਦੇ ਹੋ।
ਹਾਂ
ਅੱਛਾ, ਉਹ ਤਾਂ ਇੱਥੇ ਹੀ ਆ ਜੇ।
ਹਾਂ, ਆਈ ਹੋਈ ਆ ਹੁਣ।
ਅੱਛਾ, ਰਹੂਗੀ, ਠੀਕ ਹੈ।
ਹੂੰ, ਰਹਿਣਗੇ।
ਹੂੰ।